ਲਓ ਜੀ ਸਾਥੀਓ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਆਪਣੇ ਇਸ ਪਲੇਟਫਾਰਮ ਦੇ ਉੱਪਰ। ਜਿਵੇਂ ਕਿ ਕੱਲ ਆਪਾਂ ਕੀਤਾ ਸੀਗਾ ਭਾਰਤੀ ਸੰਵਿਧਾਨ ਦਾ ਇਤਿਹਾਸ, ਠੀਕ ਹੈ ਜੀ। ਇਤਿਹਾਸ ਦੇ ਵਿੱਚ ਆਪਾਂ ਕੀ ਕੀ ਚੀਜ਼ਾਂ ਪੜ੍ਹੀਆਂ ਸੀ? ਆਪਾਂ ਕੀ ਪੜ੍ਹਿਆ ਸੀਗਾ ਵੀ ਇੱਕ ਪਾਸੇ ਕੰਪਨੀ ਆਈ ਹੋਈ ਹੈ, ਈਸਟ ਇੰਡੀਆ ਕੰਪਨੀ, ਜਦੋਂ ਕੀ ਚੱਲ ਰਿਹਾ ਹੈਗਾ ਆਪਣਾ ਕੰਪਨੀ ਰੂਲ ਚੱਲ ਰਿਹਾ, ਤੇ ਦੂਜੇ ਪਾਸੇ ਕੀ ਚੱਲੂਗਾ ਵੀ ਕਰਾਊਨ ਰੂਲ ਚੱਲੂਗਾ, ਜਿਹੜਾ ਕਿ ਕਰਾਊਨ ਰੂਲ ਚੱਲੂਗਾ। ਯਾਨੀ ਕਿ ਕੰਪਨੀ ਰੂਲ ਜਿਹੜਾ ਚੱਲੂਗਾ ਇਹ 1773 ਤੋਂ ਲੈ ਕੇ 1857 ਤੱਕ ਚੱਲੂਗਾ, ਤੇ ਜਿਹੜਾ ਕਰਾਊਨ ਰੂਲ ਚੱਲੂਗਾ, ਜਿਹਨੂੰ ਆਪਾਂ ਤਾਜ ਦਾ ਰਾਜ ਕਹਿੰਦੇ ਆ, ਉਹ ਕਿੰਨਾ ਚਿਰ ਚੱਲੂਗਾ ਵੀ 1858 ਤੋਂ ਲੈ ਕੇ 1947 ਤੱਕ ਚੱਲੂਗਾ। ਜਿਹੜਾ ਭਾਰਤੀ ਸੰਵਿਧਾਨ ਦਾ ਇਤਿਹਾਸ ਹੈ, ਇਹਦਾ ਜਿਹੜਾ ਕਾਫੀ ਲੰਬਾ ਹੈ। 1773 ਦੇ ਰੈਗੂਲੇਟਿੰਗ ਐਕਟ ਤੋਂ ਸ਼ੁਰੂਆਤ ਹੁੰਦੀ ਹੈ ਇਹਦੀ। ਜੇ ਆਪਾਂ ਗੱਲ ਕਰੀਏ, 1773 ਦੇ ਵਿੱਚ ਪਹਿਲੀ ਵਾਰੀ ਆਇਆ ਸੀਗਾ ਰੈਗੂਲੇਟਿੰਗ ਐਕਟ। ਰੈਗੂਲੇਟਿੰਗ ਐਕਟ ਆਇਆ ਸੀ ਬਈ 1773 ਦੇ ਵਿੱਚ। ਉਸ ਤੋਂ ਬਾਅਦ ਇਸੇ ਦੀ ਸੋਧ ਕਰਨ ਦੇ ਲਈ ਇੱਕ ਐਕਟ ਹੋਰ ਆਇਆ ਸੀ, ਜਿਹਨੂੰ ਬੋਲਦੇ ਹਾਂ ਆਪਾਂ ਪਿਟਸ ਇੰਡੀਆ ਐਕਟ, ਠੀਕ ਹੈ ਜੀ। ਇਹ ਆਇਆ ਸੀ 1784 ਦੇ ਵਿੱਚ ਆਇਆ ਸੀ, ਪਿਟਸ ਇੰਡੀਆ ਐਕਟ ਆਇਆ ਸੀ 1784 ਦੇ ਵਿੱਚ। ਉਸ ਤੋਂ ਬਾਅਦ ਚਾਰਟਰ ਐਕਟ ਆਏ ਨੇ, ਜਿਹੜੇ ਕਿ ਆਪਾਂ ਕੱਲ੍ਹ ਦੇਖੇ ਸੀ। ਚਾਰਟਰ ਐਕਟ ਆਏ ਨੇ। ਚਾਰਟਰ ਐਕਟ ਕਿਹੜੇ ਕਿਹੜੇ ਚਾਰਟਰ ਐਕਟ ਆਏ ਆ ਵੀ ਚਾਰਟਰ ਐਕਟ ਆਏ 20 ਸਾਲ ਬਾਅਦ ਆਇਆ, ਠੀਕ ਹੈ ਜੀ। ਫਿਰ ਆਇਆ ਹੈ 1793 ਦੇ ਵਿੱਚ ਚਾਰਟਰ ਐਕਟ ਆਇਆ, ਫਿਰ ਬਈ 1813 ਦੇ ਵਿੱਚ ਫਿਰ ਚਾਰਟਰ ਐਕਟ ਆਇਆ 1833 ਦੇ ਵਿੱਚ, ਤੇ ਫਿਰ ਆਇਆ ਬਈ 1853 ਦੇ ਵਿੱਚ। ਇਹ ਕੁਛ ਕੁ ਜਿਹੜੇ ਆਏ ਸੀ ਚਾਰਟਰ ਐਕਟ ਆਏ ਸੀ, ਜਿਹਦੇ ਨਾਲ ਕਿ ਸੰਵਿਧਾਨਕ ਵਿਕਾਸ ਦਾ ਇਤਿਹਾਸ ਜੁੜਿਆ ਹੋਇਆ। ਇਸ ਤੋਂ ਬਾਅਦ ਕੀ ਹੁੰਦਾ ਵੀ 1757 ਦੇ ਵਿੱਚ ਕੀ ਹੁੰਦਾ? ਰਿਵੋਲਟ ਹੁੰਦਾ। 1857 ਦਾ ਕੀ ਹੁੰਦਾ ਬਈ? ਵਿਦਰੋਹ ਹੁੰਦਾ। 1857 ਦੇ ਵਿਦਰੋਹ ਤੋਂ ਬਾਅਦ ਕੰਪਨੀ ਦਾ ਜਿਹੜਾ ਸ਼ਾਸਨ ਆ, ਉਹਨੂੰ ਕੀ ਕਰ ਦਿੱਤਾ ਜਾਂਦਾ ਵੀ ਸਮਾਪਤ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ ਫਿਰ ਭਾਰਤ ਦੇ ਵਿੱਚ ਜਿਹੜੇ ਕੀ ਆਉਣਗੇ, ਕਰਾਊਨ ਰੂਲ ਦੇ ਅੰਡਰ ਕੁਝ ਐਕਟ ਆਉਣਗੇ, ਕੁਝ ਅਧਿਨਿਯਮ ਆਉਣਗੇ। ਉਹ ਕਿਹੜੇ ਕਿਹੜੇ ਹੋਣਗੇ ਵੀ ਸਭ ਤੋਂ ਪਹਿਲਾਂ ਆਊਗਾ Government of India Act. Government of India Act ਇਹ ਕਦੋਂ ਆਇਆ ਵੀ? ਗਵਰਨਮੈਂਟ ਆਫ ਇੰਡੀਆ ਐਕਟ ਆਇਆ 1858 ਦੇ ਵਿੱਚ। ਗਵਰਨਮੈਂਟ ਆਫ ਇੰਡੀਆ ਐਕਟ ਆਇਆ 1858 ਦੇ ਵਿੱਚ। ਫਿਰ ਆਇਆ ਵੀ ਇੰਡੀਅਨ ਕਾਉਂਸਲ ਐਕਟ। ਫਿਰ ਆਇਆ ਵੀ Indian Council Act. Indian Council Act ਆਇਆ 1861 ਦੇ ਵਿੱਚ। ਇੰਡੀਅਨ ਕੌਂਸਲ ਐਕਟ ਆਇਆ 1861 ਦੇ ਵਿੱਚ। ਇੰਡੀਅਨ ਕੌਂਸਲ ਐਕਟ ਹੀ ਆਇਆ ਫਿਰ ਦੁਬਾਰਾ 1892 ਦੇ ਵਿੱਚ। ਫਿਰ ਇੰਡੀਅਨ ਕੌਂਸਲ ਐਕਟ ਆਇਆ ਬਈ 1909 ਦੇ ਵਿੱਚ। ਫਿਰ ਇੰਡੀਅਨ ਜਿਹਨੂੰ ਆਪਾਂ ਮਾਰਲੇ ਮਿੰਟੋ ਰਿਫਾਰਮਸ ਬੋਲਦੇ ਹਾਂ, ਠੀਕ ਹੈ। ਇਸ ਤੋਂ ਬਾਅਦ ਫਿਰ ਆਇਆ ਵੀ ਗਵਰਨਮੈਂਟ ਆਫ ਇੰਡੀਆ ਐਕਟ। ਫਿਰ ਕੀ ਆਇਆ ਵੀ? ਗਵਰਨਮੈਂਟ ਆਫ ਇੰਡੀਆ ਐਕਟ, ਜਿਹੜਾ ਕਿ ਕਦੋਂ ਆਇਆ ਵੀ? 1919 ਦੇ ਵਿੱਚ ਆਇਆ। ਗਵਰਨਮੈਂਟ ਆਫ ਇੰਡੀਆ ਐਕਟ ਕਦੋਂ ਆਇਆ ਵੀ? 1919 ਦੇ ਵਿੱਚ ਆਇਆ। ਫਿਰ ਗਵਰਨਮੈਂਟ ਆਫ ਇੰਡੀਆ ਐਕਟ ਇੱਕ ਹੋਰ ਆਊਗਾ, ਜਿਹੜਾ ਕਿ ਕਦੋਂ ਆਊਗਾ ਵੀ? 1935 ਦੇ ਵਿੱਚ ਆਊਗਾ। Government of India Act 1919, Government of India Act ਆਊਗਾ 1935। ਤੇ ਫਿਰ ਲਾਸਟ ਤੇ ਕੀ ਆਊਗਾ ਵੀ ਆਪਣੇ ਕੋਲ? ਇੰਡੀਅਨ ਇੰਡੀਪੈਂਡੈਂਸ ਐਕਟ ਆਊਗਾ 1947। ਤੇ ਫਿਰ ਕੀ ਬਣੂਗਾ ਵੀ? ਆਪਣੇ ਦੇਸ਼ ਦੇ ਵਿੱਚ ਸੰਵਿਧਾਨ ਬਣ ਜੂਗਾ। ਭਾਰਤੀ ਸੁਤੰਤਰਤਾ ਅਧਿਨਿਯਮ ਜਦੋਂ ਆ ਗਿਆ, ਭਾਰਤੀ ਸੰਵਿਧਾਨ ਹੈ ਜਿਹੜਾ ਉਹ ਕੀ ਹੋ ਜੂਗਾ ਵੀ? ਬਣਨਾ ਸ਼ੁਰੂ ਹੋ ਜੂਗੀ, ਪ੍ਰਕਿਰਿਆ ਸ਼ੁਰੂ ਹੋ ਜੂਗੀ, ਜਿਹੜਾ ਅੱਜ ਦਾ ਸੰਵਿਧਾਨ ਹੈ ਸਾਡਾ। ਠੀਕ ਹੈ ਜੀ। ਜੇ ਆਪਾਂ ਗੱਲ ਕਰਦੇ ਹਾਂ ਭਾਰਤੀ ਸੰਵਿਧਾਨ ਦੇ ਮੋਟੇ-ਮੋਟੇ ਇਤਿਹਾਸ ਦੀ, ਤਾਂ ਇਹਦੇ ਵਿੱਚ ਜਿਹੜੇ ਇਹ ਕੁਝ ਐਕਟ ਆਏ ਨੇ ਜਿਹੜੇ ਕਿ ਆਪਾਂ ਪੜਾਂਗੇ। ਅਸੀਂ ਕੀ ਕਰ ਚੁੱਕੇ ਹਾਂ ਵੀ? ਅਸੀਂ 1861 ਤੱਕ ਜਿਹੜੇ ਐਕਟ ਨੇ ਉਹਨਾਂ ਨੂੰ ਅਸੀਂ ਇੱਕ ਵਾਰੀ ਪੜ੍ਹ ਚੁੱਕੇ ਹਾਂ। ਅੱਜ ਅਸੀਂ ਕੀ ਪੜ੍ਹਨਾ ਵੀ? 1892 ਦਾ ਇੰਡੀਅਨ ਕੌਂਸਲ ਐਕਟ ਪੜ੍ਹਨਾ, ਕਿਹੜੇ ਕਿਹੜੇ ਕੰਮ ਹੋਏ ਨੇ ਤੇ ਸੰਵਿਧਾਨ ਦੇ ਨਾਲ ਇਹ ਕਿਵੇਂ ਸੰਬੰਧਿਤ ਨੇ। ਸੋ 1 ਮਿੰਟ ਦੇ ਲਈ ਆਪਾਂ ਇਸ ਨੂੰ ਦੇਖਦੇ ਹਾਂ, ਕਾਪੀਆਂ ਤੇ ਉਤਾਰ ਲਓ, ਇਸ ਤੋਂ ਬਾਅਦ ਆਪਾਂ ਚੱਲਦੇ ਹਾਂ ਅੱਗੇ।